ਜਿਨ੍ਹਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪੈ ਰਹੀ ਹੈ, ਪ੍ਰੇਮ ਦੇ ਨਾਲ ਰੂਹਾਂ ਪਹੁੰਚੀਆਂ ਨੇ ਸਤਿਗੁਰਾਂ ਦੇ ਦਰ ਘਰ ਦੇ ਵਿੱਚ ਨਤਮਸਤਕ ਹੋਣ ਵਾਸਤੇ। ਗੁਰੂ ਕੇ ਵਜ਼ੀਰ, ਗ੍ਰੰਥੀ ਸਾਹਿਬਾਨ, ਸੇਵਾਦਾਰ, ਗੁਰੂ ਕੀ ਸੰਗਤ, ਆਪ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਗੁਰੂ ਕੇ ਪ੍ਰਬੰਧਕਾਂ ਦੇ ਵੱਲੋਂ ਹਰ ਇੱਕ ਸਮੇਂ ਨੂੰ ਵਾਚਨਾ ਕੀਤਾ। ਸੋ ਬੇਨਤੀ ਹੈ ਸੰਗਤ ਜੀ, ਪਹਿਲਾਂ ਆਪਣਾ ਮੁਖ ਗੁਰੂ ਸਾਹਿਬ ਜੀ ਦੇ ਵੱਲ ਰੱਖੋ, ਕਿਉਂਕਿ ਵਾਰ-ਵਾਰ ਬੇਨਤੀ ਪ੍ਰਬੰਧਕਾਂ ਨੂੰ ਕਰਨੀ ਔਖੀ ਹੈ। ਆਪਾਂ ਗੁਰੂ ਦਾ ਸਤਿਕਾਰ ਨੂੰ ਬਹਾਲ ਰੱਖ ਸਕੀਏ। ਬੇਨਤੀ ਨੂੰ ਪ੍ਰਵਾਨ ਕਰਨਾ ਜੀ ਸਾਰੀਆਂ ਸੰਗਤਾਂ ਦਾ ਪ੍ਰਬੰਧਕ ਜਨਾਂ ਵੱਲੋਂ ਧੰਨਵਾਦ। ਸੋ ਜਿਨ੍ਹਾਂ ਨੇ ਜਲ ਪਾਣੀ ਛਕ ਲਿਆ, ਗੁਰੂ ਸਾਹਿਬ ਜੀ ਦੇ ਪੰਡਾਲ ਦੇ ਵਿੱਚ ਸਜਣ ਦਾ ਯਤਨ ਕਰੋ ਜੀ। ਵਾਹਿਗੁਰੂ ਜੀ। ਧੰਨ ਵਾਹਿਗੁਰੂ, ਧੰਨ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀਓ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਰਸਨਾ ਸਫਲ ਬਣਾਈਏ, ਕੋਈ ਰਸਨਾ ਵਾਂਝੀ ਨਾ ਰਵੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ ਵਾਹਿਗੁਰੂ ਆ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਕਰ ਸੁਖ ਵਸਿਆ ਬਾਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਰ ਸੁਖ ਵਸਿਆ ਬਾਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬੇਅੰਤ ਸੰਗਤਾਂ ਵੱਲੋਂ ਮਾਇਆ ਅਰਦਾਸ, ਸਤਿਗੁਰੂ ਜੀ ਸਰਬੱਤ ਦੀਆਂ ਸਮੱਸਿਆ ਪੂਰੀਆਂ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਸੁਨ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦੇਖਾਲ। ਸੁਨ ਸੱਜਣ
ਪ੍ਰੀਤਮ ਮੇਰਿਆ,
ਮੈਂ ਸਤਿਗੁਰ ਦੇਹੁ ਦਿਖਾ। ਮੈਂ ਸਤਿਗੁਰ ਦੇਹੋ ਦਿਖਾਲ, ਮੈਂ ਸਤਿਗੁਰ ਦੇਹੋ ਦਿਖਾਲ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੋ ਦਿਖਾਲ। ਹਉ ਤਿਸ ਦੇਵਾ ਮਨ ਆਪਣਾ, ਨਿਤ ਹਿਰਦੇ ਰਖਾ ਸਮਾਲ। ਹਉ ਤਿਸ ਦੇਵਾ ਮਨ ਆਪਣਾ, ਨਿਤ ਹਿਰਦੇ ਰਖਾ ਸਮਾਲ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੋ ਦਿਖਾਲ, ਮੈਂ ਸਤਿਗੁਰ ਦੇਹੋ ਦਿਖਾਲ, ਮੈਂ ਸਤਿਗੁਰ ਦੇਹੋ
ਦਿਖਾਲ।
ਸੁਣ
ਸੱਜਣ ਪ੍ਰੀਤਮ ਮੇਰਿਆ,
ਮੈਂ ਸਤਿਗੁਰ ਦੇਹੋ ਦਿਖਾਲ। ਇਕਸ ਸਤਿਗੁਰ ਬਾਰਾ, ਤ੍ਰਿਗ ਜੀਵਨ ਸੰਸਾਰ।
ਇਕਸ ਸਤਿਗੁਰ ਬਾਹਰਾ, ਤ੍ਰਿਗ ਜੀਵਨ ਸੰਸਾਰ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ ਸਤਿਗੁਰ ਦੇਹੁ ਦਿਖਾਲ, ਮੈਂ ਸਤਿਗੁਰ ਦੇਹੁ ਦਿਖਾਲ, ਮੈਂ ਸਤਿਗੁਰ ਦੇਹੁ ਦਿਖਾਲ। ਸੁਣ ਸੱਜਣ ਪ੍ਰੀਤਮ ਮੇਰਿਆ, ਮੈਂ
ਸਤਿਗੁਰ ਦੇਹੁ ਦਿਖਾਲ।
ਜਨ ਨਾਨਕ ਸਤਿਗੁਰ ਤਿਨਾ ਮਿਲਾਇਓ ਨਾ, ਜਿਨ ਸਦ ਹੀ ਵਰਤੈ ਨਾਲ। ਜਨ ਨਾਨਕ ਸਤਿਗੁਰ ਤਿਨਾ ਮਿਲਾਇਓ, ਜਿਨ ਸਦ ਹੀ ਵਰਤੈ ਨਾਲ। ਸੁਣ ਸੱਜਣ
ਪ੍ਰੀਤਮ ਮੇਰਿਆ,
ਮੈਂ ਸਤਿਗੁਰ
ਦੇਹੁ ਦਿਖਾਲ।
ਸੱਜਣ ਪ੍ਰੀਤਮ
ਮੇਰਿਆ,
ਮੈਂ
ਸਤਿਗੁਰ ਦੇਹੁ ਦਿਖਾਲ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਸਤਿਗੁਰ ਦੇਹੁ ਦਿਖਾਲ, ਮੈਂ
ਸਤਿਗੁਰ ਦੇਹੁ ਦਿਖਾਲ।
ਸੁਣ
ਸੱਜਣ ਪ੍ਰੀਤਮ ਮੇਰਿਆ,
ਮੈਂ
ਸਤਿਗੁਰ ਦੇਹੁ ਦਿਖਾਲ।
ਮੈਂ ਸਤਿਗੁਰ ਦੇਹੁ ਦਿਖਾਲ, ਮੈਂ ਸਤਿਗੁਰ ਦੇਹੁ ਦਿਖਾਲ। ਵਾਹਿਗੁਰੂ। ਸੰਗਤ ਜੀ, ਧੰਨਵਾਦ ਗੁਰੂ ਕੇ ਪ੍ਰਬੰਧਕਾਂ ਦਾ। ਘੜੀ ਦੇ ਮੁਤਾਬਕ ਸਮਾਂ ਮਿਲਿਆ, ਸਿੱਖ ਸ਼ਬਦ ਦੀ ਹਾਜ਼ਰੀ ਉਪਰੰਤ ਸਮਾਪਤੀ ਦੇ ਵੱਲੇ ਅੱਗੇ ਸਮਾਂ ਹੈ ਜਿਹੜਾ ਉਹ ਗੁਰੂ ਕੇ ਪ੍ਰਬੰਧਕ ਅਨਾਉਂਸ ਕਰਨਗੇ। ਧੰਨ ਉਹ ਨੇ ਜਿਨ੍ਹਾਂ ਰੂਹਾਂ ਪ੍ਰੇਮ ਦੇ ਨਾਲ ਦੁਨੀਆ ਸੰਸਾਰ ਵਿੱਚ ਮਲਾਹ ਬਣ ਕੇ ਆਉਂਦੀਆਂ ਨੇ ਔਰ ਤਾਰ ਕੇ ਲੈ ਜਾਂਦੀਆਂ। ਧੰਨ ਧੰਨ ਸੋ ਜਨਨੀ ਜਿਨ ਗੁਰੂ ਜਨਿਆ ਮਾਏ। ਸਮਾਂ ਜੀ, ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰ ਲਿਆ ਜੇ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਸਤਿਗੁਰੂ ਜੀ ਕਿਰਪਾ ਕਰਨ, ਸਮਾਂ ਬਣੇਗਾ, ਆਪ ਜੀ ਦੇ ਦਰਸ਼ਨ ਦੀਦਾਰ ਕਰਾਂਗੇ। ਔਰ ਸਾਰੀਆਂ ਸੰਗਤਾਂ ਦਾ ਧੰਨਵਾਦ। ਸੋ ਮੈਂ ਨਾਲ ਹੀ ਛੋਟੀ ਬੇਨਤੀ ਕਰਦੇ ਹਾਂ ਸਪੀਕਰ ਦੇ ਰਾਹੀਂ, ਜੋ ਆਪਣੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਸਾਹਿਬ ਜੀ ਪ੍ਰਕਾਸ਼ ਹੋਣੇ ਹਨ, ਗ੍ਰੰਥੀ ਸਿੰਘਾਂ ਨੂੰ ਬੇਨਤੀ ਉਹ ਆਪੋ ਆਪਣਾ ਨਾਮ ਲਿਖਵਾ ਦੇਣ ਤਾਂ ਕਿ ਆਉਣ ਵਾਲਾ ਸਮਾਂ ਆਪਾਂ ਚੜ੍ਹਦੀ ਕਲਾ ਦੇ ਨਾਲ ਸਮੇਂ ਨੂੰ ਨਿਭਾਈਏ। ਬੇਨਤੀ ਨੂੰ ਪ੍ਰਵਾਨ ਕਰਨਾ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਫਤਿਹ ਦੀ ਸਾਂਝ ਪਾਓ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕੀਰਤਨੀ ਜਥਾ ਭਾਈ ਸੁਰਜੀਤ ਸਿੰਘ ਜੀ ਗੋਲਡੀ। ਮਾਫੀ ਚਾਹੁੰਦੇ ਆ, ਸਮਾਂ ਥੋੜਾ ਆ, ਐਡਜਸਟਮੈਂਟ ਕਰਕੇ ਆਪਾਂ ਸਹਿਯੋਗ ਦੇ ਨਾਲ ਹੀ ਸਾਰਾ ਪ੍ਰੋਗਰਾਮ ਨੇਪਰੇ ਚਾੜਨਾ ਆ।